ਠੀਕ ਹੈ, ਮੈਂ ਬਹੁਤ ਕੱਟੜ ਵਿਰੋਧੀ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਦਾ ਖਾਸ ਕਰਕੇ ਉਹਦੇ ਕੰਮਾਂ ਕਰਕੇ, ਪਰ ਜਿੱਥੇ ਜਿਹਦੀ ਸ਼ਲਾਘਾ ਬਣਦੀ ਬਣਦੀ ਹੈ। ਅੱਜ ਪੂਰੇ ਪੰਜਾਬ ਦੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਹਰ ਥਾਂ ਨਜ਼ਰ ਆ ਰਹੇ ਨੇ, ਪਰ ਜਿਹੜੇ ਸਿਆਸਤ ਨਾਲ ਜੁੜੇ ਲੋਕ ਨੇ, ਜਿਹੜੇ ਪੰਜਾਬੀ ਨੇ, ਸਿੱਖ ਨਹੀਂ ਨੇ, ਉਹਨਾਂ ਨੂੰ ਭਗਵੰਤ ਮਾਨ ਦਿਖਦਾ ਹੈ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨਜ਼ਰ ਨਹੀਂ ਆ ਰਹੇ। ਸੋ ਆਪਣੀ ਅਕਲ ਨੂੰ ਸਾਫ਼ ਕਰੋ, ਦਿਮਾਗ 'ਚ ਝਾੜੂ ਫੇਰੋ, ਸਿੱਖ ਬਣੋ ਪੰਜਾਬੀ ਬਣਨ ਤੋਂ ਪਹਿਲਾਂ।
ਮੈਂ ਨਹੀਂ ਕਹਿੰਦਾ ਗੁਰੂ ਸਾਹਿਬ ਦਾ ਦਿਨ ਮਨਾ ਰਹੇ ਹਾਂ, ਪਰ ਕੀ ਸਾਡੇ ਗੁਰੂ ਸਾਹਿਬ ਦਾ ਦਿਹਾੜਾ ਐ ਮਨਾਇਆ ਜਾਂਦਾ? ਫੋਟੋਆਂ ਲਾ ਦਿਓ, ਸਾਰੇ ਪੰਜਾਬ 'ਚ ਬੋਰਡ ਹੀ ਬੋਰਡ ਕਰਤੇ।
ਸੋ ਆਪਣੀ ਅਕਲ ਨੂੰ ਸਾਫ਼ ਕਰੋ, ਦਿਮਾਗ 'ਚ ਝਾੜੂ ਫੇਰੋ, ਸਿੱਖ ਬਣੋ ਪੰਜਾਬੀ ਬਣਨ ਤੋਂ ਪਹਿਲਾਂ। ਤੇ ਦੇਖੋ, ਆਨੰਦ ਲਓ, ਹਰ ਪਾਸੇ ਪੋਸਟਰ ਲੱਗੇ ਭਗਵੰਤ ਮਾਨ ਦੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ। ਸੋ ਇਹ ਕੰਮ ਜਿਹੜਾ ਐਸਜੀਪੀਸੀ ਨੂੰ ਕਰਨਾ ਚਾਹੀਦਾ, ਸੰਤ ਸਮਾਜ ਨੂੰ ਕਰਨਾ ਚਾਹੀਦਾ ਸੀ, ਜਥੇਬੰਦੀਆਂ ਨੂੰ ਕਰਨਾ ਚਾਹੀਦਾ ਸੀ, ਪ੍ਰਚਾਰਕਾਂ ਨੂੰ ਕਰਨਾ ਚਾਹੀਦਾ ਸੀਗਾ। ਉਹ ਅਗਰ ਪੰਜਾਬ ਦਾ ਸੀਐਮ ਕਰ ਰਿਹਾ, ਕੋਈ ਗਲਤ ਕੰਮ ਨਹੀਂ ਕਰ ਰਿਹਾ। ਇਸ ਗੱਲ ਦੇ ਵਿੱਚ ਭਗਵੰਤ ਮਾਨ ਦੀ ਬਹੁਤ ਬਹੁਤ ਜਿਹੜੀ ਸ਼ਲਾਘਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।